ਹਾਂਜੀ ਦੋਸਤੋ, ਅੱਜ ਤੁਹਾਨੂੰ ਦਿਖਾਉਂਦੇ ਹੈਗੇ ਆਂ, ਆਹ ਸਾਹਮਣੇ ਦੇਖੋ, ਚਾਰ ਕੁੱਪਾਂ ਦੇ ਵਿੱਚ ਕੁੱਪ ਲੱਗੇ ਹੋਏ ਨੇ ਤੂੜੀ ਦੇ ਤੇ ਐਂਡੈਵਰ ਗੱਡੀ ਖੜ੍ਹੀ ਹੈ ਤੇ ਇੱਕ ਸੋਹਣਾ ਸੁਨੱਖਾ ਮੁੰਡਾ ਸਵੇਰੇ ਸਵੇਰੇ 6 ਕੁ ਵਜੇ ਹੀ ਪਿੰਡ ਦੇ ਵਿੱਚ ਖੇਤਾਂ ਦੇ ਵਿੱਚ ਆ ਕੇ ਖੜ੍ਹ ਜਾਂਦਾ ਤੇ ਓਪਰਾ ਬੰਦਾ ਕਿਸੇ ਦੂਜੇ ਪਿੰਡ ਤੋਂ ਆਇਆ ਹੋਇਆ, ਸਮਝ ਨਹੀਂ ਆਉਂਦੀ ਕਿ ਇਹ ਕੀ ਕਰ ਰਿਹਾ ਹੈਗਾ ਇੱਥੇ, ਇਹ ਕੌਣ ਹੈ, ਇਹਦਾ ਇੱਥੇ ਆਉਣ ਦਾ ਕਾਰਨ ਕੀ ਹੈ। ਤੇ ਥੋੜ੍ਹੀ ਦੇਰ ਮੈਨੂੰ ਵੀ ਓਪਰਾ ਲੱਗਿਆ ਕਿ ਸਵੇਰੇ ਸਵੇਰੇ ਕਣਕ ਵੱਢੇ ਹੋਏ ਖੇਤ ਦੇ ਵਿੱਚ ਐਂਡੈਵਰ ਗੱਡੀ ਦੇ ਵਿੱਚ ਆਇਆ ਇਹ ਯੰਗ ਨੌਜਵਾਨ ਕੀ ਕਰਦਾ ਹੋਣਾ ਇੱਥੇ। ਸੋ ਮੇਰੇ ਵੀ ਉਤਸੁਕਤਾ ਜਾਗੀ ਕਿ ਇਹਨੂੰ ਦੇਖਿਆ ਜਾਵੇ, ਇਹ ਕਰ ਕੀ ਰਿਹਾ ਹੈਗਾ। ਸੋ ਤੁਸੀਂ ਵੀ ਹੈਰਾਨ ਹੋਵੋਗੇ ਤੇ ਲਗਭਗ ਕਈ ਬੰਦੇ ਸਮਝ ਵੀ ਗਏ ਹੋਣਗੇ, ਜਿਹੜੇ ਇਸ ਕੰਮ ਦੇ ਸ਼ੌਕੀਨ ਨੇ, ਉਹਨਾਂ ਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਇਹ ਕੀ ਹੈ ਤੇ ਕੀ ਕਰ ਰਿਹਾ ਹੋਣਾ। ਸੋ ਇਹਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹੈਗੇ ਆਂ। ਇਹ ਨੌਜਵਾਨ, ਸੋ ਸਾਡੇ ਪਿੰਡ ਕੱਲ੍ਹ ਇੱਕ ਕਬੂਤਰਾਂ ਦੀ ਬਾਜੀ ਹੋਈ ਸੀਗੀ। ਸੋ ਉਸ ਬਾਜੀ ਦੇ ਵਿੱਚ ਇੱਕ ਕੋਈ ਕਬੂਤਰ ਜਿਹੜਾ ਹੈਗਾ ਪਿੰਡ ਦੇ ਵਿੱਚ ਹੀ ਰਹਿ ਗਿਆ। ਸੋ ਉਸ ਕਬੂਤਰ ਨੂੰ ਫੜਨ ਦੇ ਲਈ ਇਹ ਨੌਜਵਾਨ ਸਵੇਰੇ ਸਵੇਰੇ ਬਿਨਾਂ ਕੁਝ ਖਾਧੇ ਪੀਤੇ ਹੀ ਆ ਕੇ ਪਿੰਡ ਦੇ ਵਿੱਚ ਗੱਡੀ ਖੇਤਾਂ ਦੇ ਵਿੱਚ ਲਾ ਕੇ ਆਪਣੇ ਕਬੂਤਰ ਨੂੰ ਲੱਭਣ ਲੱਗ ਪਿਆ। ਸੋ ਇਹਦਾ ਕਬੂਤਰ ਇਹਨੂੰ ਮੈਨੂੰ ਲੱਗਦਾ ਸ਼ਾਇਦ ਦਿਸ ਤਾਂ ਗਿਆ, ਪਰ ਇਹਦੇ ਕੋਲ ਫੜਿਆ ਨਹੀਂ ਜਾ ਰਿਹਾ। ਉਹ ਕਦੇ ਗੱਡੀ ਦੇ ਵਿੱਚ ਬਹਿ ਜਾਂਦਾ, ਕਦੇ ਦੂਜਾ ਕਬੂਤਰ ਕੱਢਦਾ ਤੇ ਕਦੇ ਕੋਈ ਹੋਰ ਜਿਹੜਾ ਚੋਗਾ ਪਾਉਣ ਦੀ ਕੋਸ਼ਿਸ਼ ਕਰਦਾ। ਕੋਸ਼ਿਸ਼ ਤਾਂ ਇਹਨੇ ਬਹੁਤ ਕੀਤੀ ਹੈ, ਪਰ ਮੈਨੂੰ ਲੱਗਦਾ ਨਹੀਂ ਕਬੂਤਰ ਇਹਦੇ ਹੱਥ ਲੱਗਾ। ਸੋ ਇਹ ਅੱਜ ਕੱਲ੍ਹ ਦੇ ਸ਼ੌਕੀਨਾਂ ਦੇ ਹਾਲ ਹੈਗੇ ਨੇ।